ਬਠਿੰਡਾ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਇੱਕ ਵਾਰ ਫਿਰ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ। ਮੁੱਖ ਮੰਤਰੀ ਨੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੀ ਤਾਰੀਫ ਕਰਦਿਆਂ ਕਿਹਾ ਕਿ ਉਹਨਾਂ ਨੇ ਇੱਥੋਂ ਵੱਡਾ ਕਿੱਲ ਕੱਢਿਆ ਸੀ, ਹੁਣ ਤਾਂ ਛੋਟਾ ਕਿੱਲ ਹੈ, ਉਹ ਵੀ ਕੱਢ ਲੈਣਗੇ। CM Maan ਨੇ ਬਠਿੰਡਾ ਦੀ ਨਰਵਾਣਾ ਮੰਡੀ ਦੇ ਵਿੱਚ ਕਿਹਾ ਕਿ ਇਸ ਵਾਰ 13-0 ਕਰ ਦਿਓ, ਵਾਅਦਾ ਰਿਹਾ ਹਰ ਸਹੂਲਤ ਮਿਲੇਗੀ। ਪੰਜਾਬ ਸਰਕਾਰ ਇਲਾਜ ਦੀ ਸਹੂਲਤ ਦੇਵੇਗੀ। ਇਹ ਤੁਹਾਡੀ ਮਰਜ਼ੀ ਹੋਵੇਗੀ ਕਿ ਇਲਾਜ ਨਿੱਜੀ ਜਾਂ ਸਰਕਾਰੀ ਤੌਰ ਤੇ ਕਰਾਉਣਾ ਹੈ। ਸਰਕਾਰੀ ਦੇ ਵਿੱਚ ਕੋਈ ਪੈਸਾ ਖਰਚ ਨਹੀਂ ਹੋਵੇਗਾ, ਪਰ ਪ੍ਰਾਈਵੇਟ ਵਿੱਚ ਖਰਚਾ ਹੋਵੇਗਾ। ਹਾਲਾਂਕਿ ਇਲਾਜ ਦੋਵਾਂ ਪਾਸੇ ਇੱਕੋ ਜਿਹਾ ਮਿਲੇਗਾ। ਇਸੇ ਤਰ੍ਹਾਂ ਸਰਕਾਰੀ ਸਕੂਲਾਂ ਵਿੱਚ ਇੰਨੀਆਂ ਤਬਦੀਲੀਆਂ ਕੀਤੀਆਂ ਜਾਣੀਆਂ ਕਿ ਦੋਵਾਂ ਦੇ ਵਿੱਚ ਕੋਈ ਫਰਕ ਨਜ਼ਰ ਨਹੀਂ ਆਵੇਗਾ। ਫਿਰ ਇਹ ਤੁਹਾਡੀ ਮਰਜ਼ੀ ਹੋਵੇਗੀ ਕਿ ਆਪਣੇ ਬੱਚੇ ਨੂੰ ਪ੍ਰਾਈਵੇਟ ਜਾਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਣਾ ਹੈ। ਇਸੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਬਾਦਲ ਪਰਿਵਾਰ ਨੂੰ ਆੜੇ ਹੱਥੀਂ ਲਿਆ। ਉਹਨਾਂ ਨੇ ਕਿਹਾ ਕਿ ਵੋਟਾਂ ਉਦੋਂ ਤੱਕ ਹੀ ਸਨ ਜਦੋਂ ਤੱਕ ਵੱਡੇ ਬਾਦਲ ਜਿੰਦਾ ਸਨ। CM Maan ਨੇ ਉਹਨਾਂ ਤੇ ਸੁਖਬੀਰ ਬਾਦਲ ਤੇ ਇੱਕ ਕਵਿਤਾ ਵੀ ਲਿਖੀ। ਮਾਨ ਨੇ ਕਵਿਤਾ ਸੁਣਾਉਂਦਿਆਂ ਕਿਹਾ, ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਝ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ, ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦੇ ਅੰਤ ਨੇ।